ਸਤਿਕਾਰਯੋਗ ਮਾਤਾ ਪਿਤਾ ਜੀ, ਪੰਜਾਬੀ ਭਾਸ਼ਾ ਨੂੰ ਪਿਆਰ ਕਰਨ ਵਾਲੇ ਸਾਰੇ ਸਰੋਤੇ, ਮੈਂ Rajvir Singh, principal, Shri Dashmesh Public Senior Secondary School, Nara. ਇੱਕ ਤੁਹਾਡੇ ਨਾਲ ਵਿਸ਼ਾ ਜਿਹੜਾ ਨਿਊ ਐਜੂਕੇਸ਼ਨ ਪਾਲਿਸੀ ਤੇ ਨਵਾਂ ਸਰਕੂਲਰ ਆਇਆ, ਟੂ ਬੋਰਡ ਸਿਸਟਮ। CBSE ਨੇ ਦੋ ਕੁ ਦਿਨ ਪਹਿਲਾਂ ਇੱਕ ਨੋਟੀਫਿਕੇਸ਼ਨ ਪਾਇਆ ਸੀ, ਉਹ ਸੋਸ਼ਲ ਮੀਡੀਆ 'ਚ ਬਹੁਤ ਘੁੰਮਿਆ, ਖਾਸ ਤੌਰ 'ਤੇ ਸਰਕਾਰੀ ਸਕੂਲਾਂ 'ਚ ਬਹੁਤ ਘੁੰਮਿਆ ਕਿ ਪੰਜਾਬੀ ਖਤਮ ਕਰਤੀ, ਪੰਜਾਬੀ ਖਤਮ ਕਰਤੀ। ਰੀਜਨਲ ਲੈਂਗੁਏਜ ਉਹਨਾਂ ਨੇ ਸਪਸ਼ਟ ਲਿਖਿਆ ਹੋਇਆ ਕਿ ਇੱਕ ਸਬਜੈਕਟ ਰੀਜਨਲ ਲੈਂਗੁਏਜ ਜਾਂ ਫੋਰਨ ਲੈਂਗੁਏਜ ਦੇ ਵਿੱਚੋਂ ਇੱਕ ਸਿਲੈਕਟ ਕਰਨਾ ਹੋਊਗਾ। ਤਾਂ ਇਸ ਦਾ ਮਤਲਬ ਕੀ ਹੋਏਗਾ? ਪੰਜਾਬੀ ਵਿੱਚ ਰਹੂਗੀ? ਹਾਂ, ਲਿਖੀ ਨਹੀਂ ਹੋਈ ਉਹਨਾਂ ਨੇ, it doesn't ਮੀਨ ਕਿ ਇਨਕਲੂਡ ਨਹੀਂ ਹੈਗੀ। ਰੀਜਨਲ ਲੈਂਗੁਏਜ ਲਿਖਤਾ ਤਾਂ ਪੰਜਾਬੀ ਵਿੱਚ ਭਾਸ਼ਾ ਉਹਦੇ ਹੈਗੀ ਆ। ਔਰ ਬਾਅਦ ਚ CBSE ਨੂੰ ਇਸ ਦੇ ਪ੍ਰਤੀ ਸਪਸ਼ਟੀਕਰਨ ਦੇਣਾ ਪਿਆ, ਉਹਨਾਂ ਨੇ ਦੇਤਾ ਕਿ ਪੰਜਾਬੀ ਵਿੱਚ ਹੈਗੀ ਆ। ਦੂਸਰੀ ਗੱਲ, ਇਹ ਜਿਹੜਾ ਸਿਸਟਮ ਆ, ਇਹ ਇੱਕ ਤਾਂ ਬੱਚੇ ਨੂੰ ਸੌਖਾ ਕਰਨ ਵਾਸਤੇ ਸਿਲੇਬਸ ਉਨਾ ਹੀ ਹੋਊਗਾ, ਪੇਪਰ ਦਾ ਸਿਸਟਮ ਸੌਖਾ ਕੀਤਾ ਵੀ ਬੱਚਾ ਈਜ਼ੀਲੀ ਸਮਝ ਸਕੇ ਤੇ ਉਹਨੂੰ ਪੇਪਰ ਨੂੰ ਸੋਲਵ ਕਰ ਸਕੇ। ਦੂਸਰਾ, ਬੱਚੇ ਨੂੰ ਦੋ ਚਾਂਸ ਮਿਲਣਗੇ ਇਸ ਸਿਸਟਮ ਦੇ ਰਾਹੀਂ ਅਪੀਅਰ ਹੋਣ ਦੇ। ਦੋ ਵਾਰੀ ਐਗਜ਼ਾਮ ਹੋਣਗੇ, ਇੱਕ ਵਾਰੀ ਫਰਵਰੀ 'ਚ ਹੋਣਗੇ, ਫਰਵਰੀ ਮਾਰਚ, ਉਸ ਤੋਂ ਬਾਅਦ ਮਈ ਜੂਨ 'ਚ ਹੋਣਗੇ। ਜੇਕਰ ਬੱਚਾ ਆਪਣੇ ਨੰਬਰ ਵਧਾਉਣਾ ਚਾਹੁੰਦਾ ਹੈ ਤਾਂ ਉਹ ਦੂਜੇ ਵਾਰੀ ਪੇਪਰ ਦੇ ਵਿੱਚ ਨੰਬਰ ਵਧਾ ਸਕਦਾ, ਜੇ ਪਹਿਲੀ ਵਾਰੀ ਉਹ ਸੰਤੁਸ਼ਟ ਨਹੀਂ ਹੈਗਾ। ਸਪੋਜ਼ ਬੱਚੇ ਦੇ 90-90 ਨੰਬਰ ਸਾਰਿਆਂ 'ਚੋਂ ਆ ਗਏ, ਸਾਇੰਸ 'ਚੋਂ ਆ ਗਏ, ਮੈਥ 'ਚੋਂ ਆ ਗਏ, ਇੰਗਲਿਸ਼ 'ਚੋਂ ਆ ਗਏ, SST 'ਚੋਂ ਆ ਗਏ, ਸੌਰੀ, ਮੰਨ ਲਓ ਸਾਰੇ ਸਬਜੈਕਟਾਂ 'ਚੋਂ ਆ ਗਏ, ਜਾਂ ਇੱਕ ਦੇ ਵਿੱਚੋਂ ਮੰਨ ਲਓ ਮੈਥ 'ਚੋਂ ਘੱਟ ਗਏ, ਮੈਥ 'ਚੋਂ ਮੰਨ ਲਓ ਉਸਦੇ 85 ਰਹਿ ਗਏ ਜਾਂ 80 ਰਹਿ ਗਏ, ਔਰ ਉਹਨੂੰ ਐਂ ਲੱਗਦਾ ਵੀ ਮੇਰੇ ਤਾਂ 100 ਆ ਸਕਦੇ ਸੀ, ਤਾਂ ਇਮੀਡੀਏਟਲੀ ਫਿਰ ਦੁਬਾਰਾ ਪੇਪਰ ਹੋਏਗਾ 2 ਮਹੀਨਿਆਂ ਬਾਅਦ, ਉਹ ਦੁਬਾਰਾ ਮੈਥ ਦਾ ਪੇਪਰ ਦੇ ਸਕਦਾ ਔਰ ਆਪਣੇ ਨੰਬਰ ਵਧਾ ਸਕਦਾ, ਇੱਕ ਹੀ ਸਬਜੈਕਟ ਪੜ੍ਹਨਾ ਉਦੋਂ। ਤਾਂ ਬਹੁਤ ਜ਼ਿਆਦਾ ਵਧੀਆ ਸਿਸਟਮ ਆ, ਜਿਸ ਦੇ ਅਧੀਨ ਕੀ ਆ, ਬੱਚੇ ਨੂੰ ਨੰਬਰ ਵਧਾਉਣ ਦਾ ਮੌਕਾ ਮਿਲੇਗਾ, ਬੱਚਾ ਆਪਣੀ ਬਿਨਾਂ ਟੈਨਸ਼ਨ ਤੋਂ ਪੇਪਰ ਦੇ ਸਕਦਾ। ਉਹ ਪਹਿਲੀ ਵਾਰੀ ਦੇ ਸਕਦਾ, ਦੂਜੀ ਵਾਰ ਦੇ ਸਕਦਾ, ਉਸਦੀ ਆਪਣੀ ਚੋਇਸ ਆ। ਬੱਚੇ ਦੇ ਪੱਖ ਦੇ ਵਿੱਚੋਂ ਵੀ ਬੜਾ ਵਧੀਆ। ਔਰ ਪੰਜਾਬ ਦਾ ਜਿਹੜਾ ਸੀਟਾਂ ਨੇ ਨੀਟ ਵਾਲੀਆਂ, ਜੋ ਪੰਜਾਬ ਦੇ ਕਾਲਜ ਨੇ, ਉਹਨਾਂ ਨੂੰ ਦੂਜੀ ਸਟੇਟਾਂ ਵਾਲੇ ਆ ਕੇ ਭਰਦੇ ਆ। ਪਤਾ ਕਿਵੇਂ ਭਰਦੇ ਨੇ? ਉਹ ਡੰਮੀ ਐਡਮਿਸ਼ਨ ਲੈਂਦੇ ਨੇ ਪੰਜਾਬ 'ਚ। ਰਾਜਸਥਾਨ ਵਾਲੇ, ਹਰਿਆਣੇ ਵਾਲੇ, ਹੁਣ ਤਾਂ ਯੂਪੀ ਬਿਹਾਰ ਵਾਲੇ ਵੀ ਆਉਣ ਲੱਗ ਗਏ। ਇਹ ਉਸ ਸਿਸਟਮ ਨੂੰ ਠੱਲ੍ਹ ਪਾ ਦੇਗਾ। ਉਹ ਸਾਰੀਆਂ ਸੀਟਾਂ ਪੰਜਾਬ ਵਾਸਤੇ ਬਚ ਜਾਣਗੀਆਂ। ਪੰਜਾਬ ਦੇ ਬੱਚਿਆਂ ਨੂੰ ਘੱਟ ਰੇਟਾਂ 'ਤੇ ਐਜੂਕੇਸ਼ਨ, ਜਿਹੜੀ ਹਾਇਰ ਐਜੂਕੇਸ਼ਨ ਆ, ਜੋ ਮੈਡੀਕਲ ਲਾਈਨ ਵਾਲੀ ਆ, ਉਹ ਉਪਲਬਧ ਹੋ ਜਾਏਗੀ। ਇਸ ਕਰਕੇ ਅਫਵਾਹਾਂ ਨਾ ਫੈਲਾਓ। ਕੁਛ ਰਾਜਨੀਤਿਕ ਲੋਕ ਨੇ, ਕੁਛ ਹੋਰ ਮੰਨ ਲਓ ਵਾਹ ਵਾਹ ਖੱਟਣ ਵਾਸਤੇ ਤੁਸੀਂ ਗਲਤ ਜਿਹੀਆਂ ਅਫਵਾਹਾਂ ਫੈਲਾ ਕੇ ਲੋਕਾਂ ਨੂੰ ਗੁੰਮਰਾਹ ਕਰਦੇ ਹੋ। ਪਲੀਜ਼ ਇਸ ਚੀਜ਼ ਨੂੰ ਅਵੋਇਡ ਕਰੋ। ਬਾਕੀ ਕਾਫੀ ਜਿਹੜੀ ਡਿਟੇਲ ਹੈ ਇਸ ਨਿਊ ਐਜੂਕੇਸ਼ਨ ਪਾਲਿਸੀ ਦੀ, ਉਹ ਮੈਂ ਨੈਕਸਟ ਵੀਡੀਓ 'ਚ ਜਲਦੀ ਸ਼ੇਅਰ ਕਰ ਦਿਆਂਗਾ। ਬਟ ਹੁਣ ਤੱਕ ਸਿਰਫ ਇੰਨਾ ਹੈ ਕਿ ਪੰਜਾਬੀ ਇਸ ਦਾ ਹਿੱਸਾ ਸੀ, ਅੱਜ ਵੀ ਹੈ ਔਰ ਰਹੂਗੀ। ਪੰਜਾਬੀ ਕਦੀ ਖਤਮ ਨਹੀਂ ਹੁੰਦੀ। ਐਵੇਂ ਅਫਵਾਹਾਂ ਨਾ ਫੈਲਾਈਆਂ ਜਾਣ। ਧੰਨਵਾਦ ਜੀ।